ਫੇਕ ਅਕਾਊਂਟ ਜਿਹੜੇ ਆ ਨਾ, ਉਹ ਬਣਾ ਕੇ ਤੇ ਲੋਕਾਂ ਨੇ 7 ਕਰੋੜ ਰੁਪਈਆ ਜਿਹੜਾ ਫੰਡਿੰਗ ਇਕੱਠੀ ਕਰ ਲਈ ਆ।
60 ਕਰੋੜ?
7 ਕਰੋੜ।
7 ਕਰੋੜ।
ਹਾਂਜੀ, 7 ਕਰੋੜ ਜਿਹੜਾ ਉਹ ਫੰਡਿੰਗ ਇਕੱਠੀ ਕਰ ਲਈ ਆ ਔਰ ਉਹਨਾਂ ਦੇ ਨਾਮ ਹੀ ਨਸ਼ਰ ਕੀਤੇ ਜਾਣਗੇ ਬੰਦਿਆਂ ਦੇ। ਉਹ ਚੀਜ਼ ਦੇ ਸਾਡੇ ਬਾਹਰ ਜਿਹੜੇ ਅਮਰੀਕਾ, ਕੈਨੇਡਾ ਸਾਡੇ ਭਰਾ ਬੈਠੇ, ਉਹ ਚੀਜ਼ ਦੀ ਜ਼ਰੂਰ ਰਿਸਰਚ ਕਰਨਗੇ ਔਰ ਬੰਦਿਆਂ ਦੀ ਪਹੁੰਚਣ ਵੀ ਕਰਨਗੇ ਵੀ ਇਹਨਾਂ ਬਗੈਰਤਾਂ ਨੂੰ ਲਾਹਨਤਾਂ ਪਾਊਂਗਾ ਮੈਂ ਤੇ ਬਾਕੀ ਸੰਗਤ ਵੀ ਪਾਊਗੀ ਵੀ ਜਿਹੜੇ ਕਿਸੇ ਦੇ ਔਖੀ ਘੜੀ ਦੇ ਵਿੱਚ, ਕਿਸੇ ਦੇ ਘਰ ਦੇ ਵਿੱਚ ਵੇਖ ਲਓ ਤੁਸੀਂ ਮੁਸੀਬਤ ਆਈ ਹੈ ਤੇ ਉਹ ਲੋਕ ਮੁਸੀਬਤ ਦੇ ਉੱਤੋਂ ਪੈਸੇ ਇਕੱਠੇ ਕਰ ਰਹੇ ਆ। ਉਹਨਾਂ ਲੋਕਾਂ ਨੂੰ ਇਮੋਸ਼ਨਲ ਕਰਕੇ ਦੁਨੀਆ ਨੂੰ ਉਹ ਪੈਸੇ ਇਕੱਠੇ ਕਰਦੇ ਪਏ ਆ। ਕੋਈ $5, ਕੋਈ $2, ਕੋਈ $10, 9-9 ਡਾਲਰ ਰੱਖੇ ਆ। ਕੋਈ ਟਰੱਕ ਡਰਾਈਵਰ ਇਦਾਂ ਦੇ ਭਰਾ ਵਾ ਜਿਨ੍ਹਾਂ ਨੇ $500-500, $200-200 ਪਾਇਆ। ਕੱਲ ਉਹਨੂੰ ਉਹਨਾਂ ਦੇ ਰਿਸ਼ਤੇਦਾਰ ਭਾਈ ਦਿਲਬਾਗ ਸਿੰਘ ਦੀ ਜੌਲ, ਉਹਨਾਂ ਨਾਲ ਗੱਲਬਾਤ ਹੋਈ ਤੇ ਉਹ ਕਹਿੰਦੇ ਵੀ ਕੱਲ ਟਰੱਕ ਡਰਾਈਵਰ ਦਾ ਫੋਨ ਆਇਆ, ਉਹ ਕਹਿੰਦਾ ਬਾਬਾ ਜੀ ਮੈਂ $200 ਪਾਇਆ। ਉਹ ਕਹਿੰਦਾ ਉਹਨਾਂ ਗਾੜੀ ਜਵਾਬ ਦਿੱਤਾ ਵੀ ਇਹ ਤੁਹਾਨੂੰ ਕਦੋਂ ਕਿਹਾ ਵੀ ਤੁਸੀਂ ਪਾਓ। ਮਤਲਬ ਉਹ ਕਿੱਡੇ ਲੋਕ ਬਗੈਰਤ ਹੋ ਚੁੱਕੇ ਆ ਜਿਹੜੇ ਫੇਕ ਆਈਡੀਆਂ, ਫੇਕ ਅਕਾਊਂਟ, ਜਿਹੜੀ ਪੋਜੀਸ਼ਨ ਜਿਹੜੀ ਕਹਿੰਦੇ ਪਾਉਣ ਨੂੰ ਨਾ, ਤੁਹਾਨੂੰ ਪਤਾ ਮੈਨੂੰ ਇਹਦੇ ਬਾਰੇ ਬਹੁਤੀ ਨੌਲੇਜ ਨਹੀਂ ਹੈਗੀ। ਜਿਹੜਾ ਈਮੇਲ ਆਈਡੀਆਂ ਉਡੀਆਂ ਤੇ ਪੋਜੀਸ਼ਨ ਪਾ ਰਹੇ ਸੀ, ਇਹ ਵੀ ਸਰਾਸਰ ਗਲਤ ਆ। ਇਹਦੇ ਨਾਲ ਆਪਾਂ ਫਾਇਦਾ ਨਹੀਂ ਕਰ ਰਹੇ ਕੋਈ ਵੀ, ਇਹਦੇ ਨਾਲ ਆਪਾਂ ਨੁਕਸਾਨ ਹੀ ਕਰ ਰਹੇ ਹਾਂ। ਵੇਖੋ ਮੈਂ ਸਿੱਧਾ ਸਿੱਧਾ ਜਿਹਾ ਬੰਦਾ, ਮੈਂ ਕਿਹੜਾ ਕੋਈ ਅਮਰੀਕਾ ਕੈਨੇਡਾ ਅੰਗਰੇਜ਼ੀ ਅੰਗਰੂਜ਼ੀ ਬਹੁਤੀ ਆਉਂਦੀ ਹੈ ਨਾ, ਸਿੱਧਾ ਜਿਹਾ ਹੀ ਆ ਕੰਮ ਆਪਣਾ। ਲੇਕਿਨ ਨਾਲ ਬੰਦੇ ਆਪਣੇ ਭਰਾ ਇੱਦਾਂ ਦੇ, ਉਹ ਹਰ ਚੀਜ਼ ਤੋਂ ਮੈਂ ਜਿਹੜੀ ਚੀਜ਼ ਕਹਾਂ ਮੈਨੂੰ ਉਹਦਾ ਟਰਾਂਸਲੇਟ ਕਰਕੇ ਦੱਸ ਦਿੰਦੇ ਆ। ਇਹ ਜਿਹੜੀ ਚੀਜ਼ ਆ, ਆਪਾਂ ਇਸ ਚੀਜ਼ ਤੇ ਵਿਊ ਇਕੱਠਾ ਕੀਤਾ ਵੀ ਇੰਨੇ ਲੋਕ ਹਰਜਿੰਦਰ ਸਿੰਘ ਦੇ ਨਾਲ ਆ। ਹੁਣ ਇਸ ਚੀਜ਼ ਦੇ ਉੱਤੇ ਇਹ ਵੀ ਝਾਤੀ ਮਾਰ ਕੇ ਵੇਖੋ ਵੀ ਜੇ ਭਲਕੇ ਉਹ ਚਾਹਣ ਤੇ ਹਰਜਿੰਦਰ ਸਿੰਘ ਦਾ ਨਾਂ ਚੁੱਕ ਕੇ ਦੂਜੇ ਬੰਦਿਆਂ ਦੇ ਨਾਂ ਫਿੱਟ ਕਰਕੇ ਇਹ ਵੀ ਕਹਿ ਸਕਦੇ ਆ ਵੀ ਉਹਨਾਂ ਦਾ ਜਿਹੜੇ ਐਕਸੀਡੈਂਟ 'ਚ ਮਾਰੇ ਗਏ ਆ ਵੀ ਉਹਨਾਂ ਬੰਦਿਆਂ ਦੇ ਤਰਸ ਕਰਕੇ ਲੋਕਾਂ ਨੇ ਕਮੈਂਟ ਕੀਤਾ ਵੀ ਜਿਹੜਾ ਹਰਜਿੰਦਰ ਸਿੰਘ ਇਹਨੂੰ ਸਜ਼ਾ ਹੋਣੀ ਚਾਹੀਦੀ ਆ। ਤੇ ਉਹ ਪਟੀਸ਼ਨ ਜਿਹੜੇ ਆ ਉਹ ਕਰ ਰਹੇ ਆ, ਜਿਹੜੇ ਈਮੇਲਾਂ ਪਾ ਰਹੇ ਆ, ਮੈਂ ਉਹਨਾਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਇਹਨੂੰ ਬੰਦ ਕਰ ਦਿਓ ਮੇਰੇ ਭਰਾ। ਇਹਦੇ ਉੱਤੋਂ ਵੀ ਲੋਕਾਂ ਨੇ ਮਤਲਬ ਪੈਸੇ ਕਮਾ ਲਏ ਇਸ ਚੀਜ਼ ਦੇ ਉੱਤੋਂ। ਤੁਸੀਂ ਯਕੀਨ ਕਰਿਓ ਕੰਵਰ ਸਾਹਿਬ, ਲੋਕਾਂ ਨੇ ਇਹਨਾਂ ਚੀਜ਼ਾਂ ਦੇ ਵਿਊ ਲੈ ਲਏ, ਇਹ ਤੋਂ ਪੈਸਾ ਕਮਾ ਲਿਆ, ਲੋਕਾਂ ਨੂੰ ਇਮੋਸ਼ਨਲ ਕਰ ਲਿਆ। ਪਰ ਕਿਸੇ ਹੱਦ ਤੱਕ ਮੈਨੂੰ ਇਹ ਲੱਗਦਾ ਵੀ ਬਾਹਰ ਬੈਠੇ ਜਿਹੜੇ ਲੋਕ ਉਹਨਾਂ ਤੇ ਬੜਾ ਦਰਦ ਆ, ਉਹ ਮਤਲਬ ਬਹੁਤ ਮਤਲਬ ਇਸ ਚੀਜ਼ ਦੇ ਉੱਤੇ ਸੋਗ ਮਨਾ ਰਹੇ ਆ। ਕਿਉਂਕਿ ਮੈਂ ਜਦੋਂ ਲਾਈਵ ਬਹਿੰਦਾ, ਮੈਨੂੰ ਗੱਲਾਂ ਬਾਤਾਂ ਮੈਂ ਕਰਦਾ ਉਹਨਾਂ ਦੇ ਨਾਲ 4-4 ਘੰਟੇ, 2-2 ਘੰਟੇ ਵੀ ਗੱਲਾਂ ਕਰਦਾ ਹਰ ਵਰਗ। ਔਰ ਉਹ ਲੋਕ ਜਿਹੜੇ ਪਰਦੇਸਾਂ 'ਚ ਬੈਠੇ ਉਹਨਾਂ ਦੇ ਦਿਲ 'ਚ ਇੰਨਾ ਦਰਦ ਆ, ਉਹ ਕਹਿੰਦੇ ਵੀ ਸਾਨੂੰ ਕਰੋੜਾਂ ਰੁਪਈਆ ਵੀ ਇਕੱਠਾ ਕਰਨਾ ਪਵੇ, ਅਸੀਂ ਤਾਂ ਵੀ ਇਕੱਠਾ ਕਰਕੇ ਆਪਣੇ ਭਰਾ ਨੂੰ, ਸਰਦਾਰ ਨੂੰ ਅਸੀਂ ਆਜ਼ਾਦ ਕਰਾਵਾਂਗੇ। ਪਤਾ ਕਿਉਂ? ਕਿਉਂਕਿ ਉਧਰ ਕਿਸੇ ਨੇ ਪੋਸਟ ਪਾਈ ਟਰੱਕ ਦੇ ਉੱਤੇ ਪੱਗ ਬੰਨ੍ਹ ਕੇ, ਸਮਝਦੇ ਗੱਲ?
ਬਿਲਕੁਲ ਸਹੀ।
ਟਰੱਕ ਦੇ ਉੱਤੇ ਪੱਗ ਬਣਾਈ ਆ ਔਰ ਇੱਕ ਚੈਲੰਜ ਹੋਇਆ ਵਾ ਵੀ ਤੁਹਾਡੀ ਪੱਗ ਹੁਣ ਟਰੱਕਾਂ ਤੇ ਰੱਖਾਂਗੇ, ਹੁਣ ਤੁਹਾਡੇ ਸਿਰਾਂ ਤੇ ਨਹੀਂ ਰਹਿਣ ਦਿੰਦੇ।
ਹੁਣ ਇਹ ਉਹਨਾਂ ਲੋਕਾਂ ਨੂੰ ਚਾਹੀਦਾ ਨਹੀਂ ਜਿਹੜੇ ਬੰਦੇ ਇਮੋਸ਼ਨਲ ਕਰਕੇ ਪੈਸਾ ਇਕੱਠਾ ਕਰਦੇ ਪਏ ਆ। ਯਾਰ ਗੱਲ ਤੇ ਇੱਥੇ ਅੜਕਦੀ ਆ। ਤੁਸੀਂ ਇਹ ਵੇਖੋ ਵੀ ਇੱਕ ਸਿਰ ਤੇ ਜੂੜੇ ਦੇ ਕਾਰਨ ਕੰਵਰ ਜੀ, ਜਿਹੜੇ ਪ੍ਰਦੇਸਾਂ 'ਚ ਸਾਡੇ ਭਰਾ ਬੈਠੇ ਅਣਥੱਕ ਮਿਹਨਤ ਕਰਦੇ ਆ ਨਾ ਦਿਨ ਰਾਤ, ਜਿਹੜੇ ਬੰਦੇ ਟਰਾਲੇ ਚਲਾਉਂਦੇ ਆ, ਗੱਡੀਆਂ ਚਲਾਉਂਦੇ ਆ, ਕੋਈ ਹੱਥੀਂ ਕਾਰ ਕਰਦਾ, ਕੋਈ ਮੌਲਾਂ 'ਚ ਕੰਮ ਕਰਦਾ, ਕੋਈ ਕਿਤੇ ਕਰਦਾ, ਉਹਨਾਂ ਬੰਦਿਆਂ ਨੂੰ ਤੁਸੀਂ ਵੇਖੋ ਉਹ ਆਪਣਾ 100-100 ਡਾਲਰ, 500-500 ਡਾਲਰ ਵੀ ਇਕੱਠਾ ਕਰਕੇ ਦੇ ਰਹੇ ਆ। ਤੇ ਪਰ ਇਹਨਾਂ ਲੋਕਾਂ ਨੂੰ ਸ਼ਰਮ ਨਹੀਂ ਆਈ ਵੀ ਅਸੀਂ ਉਹਨਾਂ ਦੇ ਘਰ ਤੱਕ ਤਾਂ 1 ਰੁਪਈਆ ਨਹੀਂ ਪਹੁੰਚਾਇਆ ਤੇ ਸਾਰੇ ਆਪ ਲੁੱਟ ਪੁੱਟ ਗਏ ਆ। ਬਾਕੀ ਉਹਨਾਂ ਦੇ ਪਰਿਵਾਰ ਨਾਲ ਮੇਰੀ ਗੱਲਬਾਤ ਜਿਹੜੀ ਹੋਈ, ਕਿਉਂਕਿ ਮੇਰਾ ਅੱਜ ਵਿਸ਼ੇਸ਼ ਜਾਣ ਦਾ ਕਾਰਨ ਇਹ ਸੀ, ਮੇਰੇ ਭਰਾ ਅਮਰੀਕਾ ਜਿਹੜੇ ਆ, ਅਮਰੀਕਾ, ਕੈਨੇਡਾ, ਸਾਊਦੀ ਅਰਬ ਨਾ, ਇੱਧਰ ਸਾਰੇ ਮਲੇਸ਼ੀਆ ਮਲੂਸ਼ੀਆ ਜਿੰਨੇ ਭਰਾ ਬੈਠੇ ਸਾਰੇ, ਉਹ ਮੈਨੂੰ ਕਹਿੰਦੇ ਵੀ ਜੇ ਸਾਡੀ ਕਿਰਤ ਕਮਾਈ ਦੇ ਵਿੱਚੋਂ ਲੱਗਦਾ ਅਸੀਂ ਮਹੀਨਾ ਮਹੀਨਾ ਲਾ ਵੀ ਦੋ, ਕੋਈ ਫਰਕ ਨਹੀਂ ਪੈਂਦਾ। ਤੁਸੀਂ ਜਾਓ ਇੱਕ ਵਾਰੀ ਪਤਾ ਕਰਕੇ ਆਓ ਵੀ ਜਿਹੜੇ ਫੇਕ ਅਕਾਊਂਟ ਬਣਾ ਕੇ ਲੋਕ ਲੁੱਟ ਖਸੁੱਟ ਕਰ ਰਹੇ ਆ ਕਿ ਜਾਂ ਉਹਨਾਂ ਦੇ ਇਹ ਸਹੀ ਆ ਕਿ ਉਹਨਾਂ ਦੇ ਘਰਾਂ ਤੱਕ ਪੈਸਾ ਪਹੁੰਚ ਰਿਹਾ ਵਾ। ਲੇਕਿਨ ਸੱਚੀ ਗੱਲ ਯਾਰ ਕੰਵਰ ਸਿੰਘ ਜੀ, ਜਦੋਂ ਮੈਂ ਉਸ ਘਰ ਦੇ ਵਿੱਚ ਗਿਆ ਨਾ, ਤੇ ਜਿਸ ਘਰ ਦਾ ਜਵਾਨ ਪੁੱਤ ਘਰ ਤੋਂ ਦੂਰ ਹੁੰਦਾ ਨਾ, ਉਸ ਮਾਂ ਨੂੰ ਪੁੱਛ ਕੇ ਵੇਖੋ, ਲੋਕਾਂ ਨੇ ਸਵਾਦ ਲਿਆ ਇਸ ਚੀਜ਼ ਦਾ ਵੀ। ਲੋਕਾਂ ਨੂੰ ਇਹ ਚੀਜ਼ ਦਾ ਗੁੱਸੇ ਵਾਲੀ ਗੱਲ ਨਹੀਂ ਆ, ਪੰਜਾਬ ਦੇ ਲੋਕਾਂ ਨੇ ਬਹੁਤਿਆਂ ਨੇ ਦੁੱਖ ਨਹੀਂ ਮਨਾਇਆ। ਹਰ ਬੰਦੇ ਨੂੰ ਵਿਊ ਵਾਲਾ ਆ, ਫੋਟੋ ਪਾਤੀ ਲੱਖ ਸ਼ੇਅਰ ਕਰ ਦਿਓ, ਆ ਵੀਡੀਓ ਪਾਤੀ ਇਹ 5 ਲੱਖ ਸ਼ੇਅਰ ਕਰ ਦਿਓ, ਆ ਪੋਸਟ ਪਾਤੀ 1 ਕਰੋੜ ਸਾਈਨ ਚਾਹੀਦੇ। ਓ ਯਾਰ ਤੁਸੀਂ ਕਿਦੋਂ ਸੁਧਰੋਗੇ ਯਾਰ? ਮੈਨੂੰ ਇਹ ਗੱਲ ਤੇ ਸਮਝ ਨਹੀਂ ਆਉਂਦੀ। ਮੈਂ ਕਹਿੰਦਾ ਠੀਕ ਆ, ਲੋਕ ਕਹਿੰਦੇ ਨਿਹੰਗ ਸਿੰਘ ਸੁੱਖਾ ਪੀਂਦੇ ਆ, ਉਹ ਕਰਦੇ ਆ, ਆਹ ਕਰਦੇ, ਪਰ ਯਾਰ ਤੁਸੀਂ ਇਹ ਚੀਜ਼ ਵੇਖੋ, ਉਹ ਸੁੱਖਾ ਪੀ ਕੇ ਵੀ ਆਹ ਕੰਮ ਨਹੀਂ ਕਰਦੇ ਜਿਹੜੇ ਕੰਮ ਤੁਸੀਂ ਕਰਦੇ ਫਿਰਦੇ ਆ। ਤੁਸੀਂ ਕਿਸੇ ਦੀ ਮੁਸੀਬਤ ਦਾ ਤਮਾਸ਼ਾ ਕਿਉਂ ਬਣਾ ਰਹੇ ਯਾਰ ਤੁਸੀਂ ਲੋਕ? 7 ਕਰੋੜ ਰੁਪਈਆ ਜਿਨ੍ਹਾਂ ਨੇ ਕਮਾ ਲਿਆ, ਕਿ ਮੈਂ ਇਹ ਗੱਲ ਦਾ ਕੰਵਰ ਸਾਹਿਬ ਦਾ ਇੱਥੋਂ ਤੁਹਾਨੂੰ ਔਨ ਰਿਕਾਰਡ ਕਹਿ ਰਿਹਾ ਉਹਨਾਂ ਨੂੰ, ਜਿਹੜੇ ਬੰਦੇ ਏਦਾਂ ਦਾ ਪੈਸਾ ਇਕੱਠਾ ਕਰਦੇ ਨਾ, ਵੇਖੋ ਲੋੜ ਆ ਸਿੱਧਾ ਮੰਗ ਲਓ ਕਿ ਸਾਨੂੰ ਲੋੜ ਆ ਵੀ ਸੰਗਤ ਬੜੀ ਮਹਾਨ ਆ, ਇੱਥੇ ਤੇ 1 ਲੱਖ ਕਹੋ ਇਹ 10 ਲੱਖ ਦੇਣ ਨੂੰ ਤਿਆਰ ਹੋ ਜਾਂਦੇ ਆ। ਵੇਖੋ ਜਿਹੜਾ ਕਿਸੇ ਦੀ ਮੁਸੀਬਤ ਦੇ ਉੱਤੇ ਆਪਾਂ ਆਪਣੀਆਂ ਰੋਟੀਆਂ ਸੇਕਣੀਆਂ, ਉਹ ਇੱਕ ਨਾ ਇੱਕ ਦਿਨ ਆਪਾਂ ਨੂੰ ਭੁਗਤਣਾ ਜ਼ਰੂਰ ਪੈਣਾ।
ਬਿਲਕੁਲ ਬਾਬਾ ਜੀ, ਇੱਕ ਗੱਲ ਇਹ ਵੀ ਹੈ ਵੀ ਆਪਾਂ ਇੰਸਟਾਗ੍ਰਾਮ ਫੇਸਬੁੱਕ ਤੇ ਬੈਠੇ ਰਹਿੰਦੇ ਆ ਤੇ ਆਪਾਂ ਲੋਕਾਂ ਨੂੰ ਕਹਿੰਦੇ ਰਹਿੰਦੇ ਆ ਵੀ ਸ਼ੇਅਰ ਕਰ ਦਿਓ ਤੇ ਇਨਸਾਫ ਮਿਲ ਜੂਗਾ। ਇਹ ਸ਼ੇਅਰ ਕਰਨ ਨਾਲ ਹੀ ਇਨਸਾਫ ਮਿਲਣ ਲੱਗ ਗਏ ਅੱਜ ਕੱਲ੍ਹ। ਇਹ ਕਿਹਨੇ ਆਪਣੇ ਪੰਜਾਬੀਆਂ ਨੂੰ ਇਹ ਗੱਲ ਸਿਖਾਤੀ ਹੈ ਵੀ ਤੁਸੀਂ ਫੇਸਬੁੱਕਾਂ ਤੇ ਬਹਿ ਕੇ ਸ਼ੇਅਰ ਕਰੋ, ਤੁਸੀਂ ਇੱਦਾਂ ਦੀਆਂ ਪਟੀਸ਼ਨਾਂ ਸਾਈਨ ਕਰੋ ਜਾਂ ਤੁਸੀਂ ਇਹਨਾਂ ਨੂੰ ਪੈਸੇ ਭੇਜੋ ਤੇ ਇਨਸਾਫ ਮਿਲ ਜੂਗਾ। ਕੀ ਪੰਜਾਬੀਆਂ ਨੂੰ ਜਾਂ ਇਹਨਾਂ ਲੋਕਾਂ ਨੂੰ ਕੀ ਕਾਨੂੰਨ ਦਾ ਹੀ ਨਹੀਂ ਪਤਾ ਜਿਹੜੇ ਇਹਨਾਂ ਨੂੰ ਇਹੋ ਜਿਹੇ ਪੈਸੇ ਵੀ ਦੇਈ ਜਾਂਦੇ ਤੇ ਸਾਈਨ ਵੀ ਕਰੀ ਜਾਂਦੇ ਪਟੀਸ਼ਨਾਂ ਤੇ?
ਕੰਵਰ ਸਾਹਿਬ, ਅੱਜ ਦੌੜ ਪਤਾ ਕਿਹੜੀ ਹੈ? ਵਿਊ ਦੀ। ਹਰ ਬੰਦਾ ਵਿਊ ਦੇ ਚੱਕਰ 'ਚ ਪਿਆ, ਮੈਂ ਵਿਊ ਲੈ ਲਾਂ ਬਸ। ਤੁਸੀਂ ਇਹ ਵੇਖੋ ਮੈਨੂੰ ਕਿੰਨਾ ਚਿਰ ਹੋ ਚੱਲਿਆ ਇਸ ਮਤਲਬ ਮੈਂ ਗੱਲਾਂ ਬਾਤਾਂ ਕਰਦਾ ਤੁਹਾਡੇ ਨਾਲ ਚੈਨਲਾਂ ਵਾਲੇ ਭਰਾਵਾਂ ਨਾਲ ਨਾ, ਤੁਸੀਂ ਮੇਰੇ ਜਾ ਕੇ YouTube ਤੇ ਵੇਖ ਲਓ, ਅਜੇ 1000 ਬੰਦਾ ਨਹੀਂ ਹੋਇਆ, ਤੁਸੀਂ ਇਹ ਵੇਖ ਲਓ।
ਕਿਉਂਕਿ ਮੇਰੀਆਂ ਗੱਲਾਂ ਸਿੱਧੀਆਂ ਵਾ। ਤੇ ਜਿਹੜੇ ਬੰਦੇ ਅੱਧੇ ਨੰਗੇ ਟੱਪ ਟੱਪ ਦੇ ਟੁੱਪਦੇ ਆ, ਉਹਨਾਂ ਨੇ ਜਾ ਕੇ ਉਹ ਗੰਦਾ ਕੋਈ ਬੋਲਣ ਵਾਲੇ, ਗੰਦਾ ਕੰਟੈਂਟ ਰੱਖਣ ਵਾਲੇ, ਉਹਨਾਂ ਦੇ ਮਿਲੀਅਨ ਮਿਲੀਅਨ ਦਾ 4-4 5-5 ਮਿਲੀਅਨ ਬੰਦੇ ਆ। ਕਿ ਇੱਕ ਪਾਸੇ ਜਦੋਂ ਲੋੜ ਪੈਂਦੀ ਆ ਕਿਸੇ ਨੂੰ ਵੀ, ਧੀ ਭੈਣ ਨੂੰ ਜਾਂ ਕੇ ਭਰਾ ਨੂੰ, ਉਹ ਸਾਡੇ ਤੱਕ ਅਪਰੋਚ ਕਰਦਾ ਵੀ ਸਾਡਾ ਆਹ ਕੰਮ ਕਰ ਦਿਓ। ਕਦੀ ਉਹਨਾਂ ਲੋਕਾਂ ਨੇ ਇਹ ਨੀ ਸੋਚਿਆ ਵੀ ਬਾਬੇ ਦੇ ਚੈਨਲ ਨੂੰ ਵੀ Subscribe ਕਰ ਲਈਏ, ਕਿਉਂਕਿ ਮੈਂ ਕਹਿੰਦਾ ਹੀ ਨਹੀਂ ਆ ਵੀ Subscribe ਕਰੋ, ਕਿਉਂਕਿ ਵਿਊ ਨਾਲ ਕੋਈ ਮਸਲਾ ਹੱਲ ਨਹੀਂ ਹੋਣਾ। ਵਿਊ ਨਾਲ ਇੰਨਾ ਹੋ ਸਕਦਾ ਵੀ ਸਾਡਾ ਚਿਹਰਾ ਬਣ ਸਕਦਾ ਜਾਂ ਚਾਰ ਪੈਸੇ ਆ ਸਕਦੇ ਆ, ਲੇਕਿਨ ਮਕਸਦ ਇਹ ਆ ਜਿੰਨਾ ਚਿਰ ਅਸੀਂ ਇੱਕ ਦੂਜੇ ਨਾਲ ਖੜਦੇ ਨਹੀਂ ਨਾ, ਓਨਾ ਚਿਰ ਇਹ ਵਿਊ ਵਿਊ ਹੀ ਖੇਡਾਂਗੇ ਆਪਾਂ।
ਬਾਬਾ ਜੀ, ਇੱਕ ਗੱਲ ਇਹ ਵੀ ਹੈ ਵੀ ਆਪਾਂ ਜੇ ਬਾਹਰਲੇ ਦੇਸ਼ਾਂ ਦੀ, ਅਮਰੀਕਾ ਦੀ ਗੱਲ ਕਰਦੇ ਹਾਂ, ਤਾਂ ਅਮਰੀਕਾ ਦੇ ਵਿੱਚ ਹੀ ਵੱਖਵਾਦੀ ਗੱਲਾਂ ਜਾਂ ਹੋਰ ਵੀ ਕਈ ਗੱਲਾਂ, ਜਾਂ ਮੈਂ ਸਿੱਧੇ ਤੌਰ ਤੇ ਮੈਂ ਨਾਮ ਹੀ ਲੈ ਦਿੰਦਾ ਵੀ ਖਾਲਿਸਤਾਨ ਪੱਖੀਆਂ ਗੱਲਾਂ ਬਹੁਤ ਹੁੰਦੀਆਂ ਨੇ, ਤੇ ਉਹ ਸਾਰੇ ਅੱਜ ਚੁੱਪ ਕਰਕੇ ਕਿਉਂ ਬੈਠੇ ਆ? ਉਹ ਅੱਜ ਬੋਲਦੇ ਕਿਉਂ ਨਹੀਂ ਪਏ ਵੀ ਇੱਕ ਸਰਦਾਰ ਦੀ ਦਸਤਾਰ ਜਿਹੜੀ ਆ ਉਹ ਸਿਰ ਤੇ ਨਜ਼ਰ ਨਹੀਂ ਆ ਰਹੀ ਜਦੋਂ ਕੋਰਟ ਦੇ ਵਿੱਚ ਜਾ ਰਿਹਾ ਤਾਂ?
ਮੇਰੀ ਇੱਕ ਗੱਲ ਆ ਜ਼ਰੂਰ ਇਹ ਸੰਗਤ ਤੱਕ ਪਹੁੰਚਾਇਓ। ਮੈਂ ਪਹਿਲਾਂ ਵੀ ਕਿਹਾ ਸੀ ਵੀ ਖਾਲਿਸਤਾਨ ਆਪਾਂ ਇਸ ਚੀਜ਼ ਦੇ ਹੱਕ 'ਚ ਨਹੀਂ, ਖਾਲਸਾ ਉਹਦੇ ਅਸਲੋਂ ਰਾਜ ਦੁਨੀਆ ਦਾ ਰਾਜ ਆ। ਮੇਰੀ ਇੱਕ ਵੀਡੀਓ ਪਾਈ ਸੀ, ਉਹਦੇ ਤੇ 50,000 ਬੰਦੇ ਨੇ ਵੇਖ ਲਈ। ਮੈਂ ਉਹਦੇ ਟਿਕਟੋਕ ਤੇ ਮੈਂ ਉਹਦੇ 'ਚ ਇਹ ਬਿਆਨ ਪਾਇਆ, ਕੰਵਰ ਸਾਹਿਬ, ਕਿ ਪੰਨੂ ਸਾਹਿਬ ਕਿਹੜੀ ਗੁਫਾ 'ਚ ਵੜ ਗਏ ਜੇ? ਤੁਸੀਂ ਕਹਿੰਦੇ ਜੇ ਖਾਲਿਸਤਾਨ ਬਣਾਉਣਾ, ਜੀ ਸਦਕੇ ਬਣਾਓ, ਪਰ ਘਰ ਬਣਾਉਣ ਤੋਂ ਪਹਿਲਾਂ ਬੱਚੇ ਤੇ ਬਚਾ ਲਓ ਜਿਨ੍ਹਾਂ ਨੇ ਉਸ ਘਰ 'ਚ ਰਹਿਣਾ। ਜੇ ਉਹ ਬੱਚੇ ਨਾ ਹੋਏ ਤੇ ਘਰ ਬਣਾ ਕੇ ਆਪਾਂ ਕਰਨਾ। ਤੇ ਪੰਨੂ ਸਾਹਿਬ ਨਹੀਂ ਕੁਸਕੇ ਕਿਤੇ ਵੀ, ਠੀਕ ਆ ਨਾ? ਪੰਨੂ ਦਾ ਕੋਈ ਬਿਆਨ ਆਇਆ, ਉਹਦੇ ਚੇਲੇ ਚਾਟੜੇ ਜੇ ਇੱਕ ਦੋ ਮੈਨੂੰ ਮਿਲੇ ਸੀ, ਉਹ ਵੀ ਤਹਿ ਲਾ ਕੇ ਭੇਜਤੇ ਬਾਬੇ ਦੀ ਕਿਰਪਾ ਨਾਲ। ਗੱਲ ਇਹ ਆ ਵੀ ਵੇਖੋ, ਇਹ ਜਿਹੜੇ ਬੰਦੇ ਆ ਸਭ ਪੈਸੇ ਦੀ ਦੌੜ ਲੱਗੀ ਆ। ਜੇ ਇਹਨਾਂ ਨੂੰ ਖਾਲਿਸਤਾਨ ਦਾ ਜ਼ਿਆਦਾ ਜ਼ਿਆਦਾ ਚਾਅ ਚੜਿਆ, ਫਿਰ ਉੱਥੇ ਬਾਹਰ ਰੌਲਾ ਪਾਈ ਜਾਂਦੇ, ਪੰਜਾਬ ਆ ਕੇ ਕਰ ਲਾ ਖਾਲਿਸਤਾਨ ਦੀ ਗੱਲ। ਸਾਡੇ ਦੇ ਪਰਚੇ ਕਰਾਈ ਜਾਂਦੇ, ਆਪ ਇਹਨਾਂ ਨੂੰ ਆਪਣੀਆਂ ਕੁੜੀਆਂ, ਆਪਣੇ ਮੁੰਡੇ, ਆਪਣਾ ਸਾਰਾ ਪਰਿਵਾਰ ਲੈ ਕੇ ਉੱਥੇ ਬੈਠੇ ਆ ਤੇ ਸਾਡਾ ਢੂਆ ਪਰੋਣ ਤੇ ਲੱਗੇ ਦਿਨ ਰਾਤ। ਸਾਡੇ ਮੁੰਡੇ ਆ, ਮੁੰਡੇ ਨੇ ਫੋਟੋ ਪਾਈ ਨਾ ਉਹਨੇ ਖਾਲਿਸਤਾਨ ਦੀ, ਤੇ ਉਹਦਾ ਪੁਲਿਸ ਮੁਕਾਬਲਾ ਕਰਕੇ ਉਹਨੂੰ ਮਾਰ ਦਿੱਤਾ ਗਿਆ। ਤੁਸੀਂ ਇਹ ਵੇਖੋ, ਪੰਨੂ ਦਾ ਕੀ ਬਿਆਨ ਸੀ ਉੱਥੇ, ਪੰਨੂ ਨੇ ਕੀ ਐਕਸ਼ਨ ਲਿਆ ਉੱਥੇ, ਕੀ ਉਹਦੇ ਪਰਿਵਾਰ ਦੀ ਸਹਾਇਤਾ ਕੀਤੀ? ਉਹ ਮੈਂ ਹੱਥ ਬੰਨ੍ਹ ਕੇ ਪੰਜਾਬ ਦੇ ਨੌਜਵਾਨਾਂ ਨੂੰ ਕਹਿੰਦਾ, ਮੈਨੂੰ ਗਲਤ ਕਹਿ ਲਿਓ, ਗਾਲਾਂ ਕੱਢ ਲਿਓ, ਸਹੀ ਲੱਗਦਾ ਉਹ ਤੇ ਸਹੀ ਕਹਿ ਲਿਓ, ਮਾੜਾ ਲੱਗਦਾ ਤੇ ਜ਼ਰੂਰ ਗਾਲਾਂ ਕੱਢਿਓ, ਜੀ ਸਦਕੇ ਕੱਢ ਲਿਓ, ਪਰ ਇੱਕ ਗੱਲ ਯਾਦ ਰੱਖਿਓ, ਇਹਨਾਂ ਦੇ ਮਗਰ ਲੱਗ ਕੇ ਨਾ ਆਪਣੀ ਜ਼ਿੰਦਗੀ ਤਬਾਹ ਨਾ ਕਰੋ। ਸਹੀ ਅਸੀਂ ਸੰਸਾਰ ਤੇ ਆਏ ਆ ਨਾ, ਅਸੀਂ ਜੇਲ੍ਹਾਂ 'ਚ ਰਹਿਣ ਵਾਸਤੇ ਨਹੀਂ ਆਏ, ਅਸੀਂ ਦੁਨੀਆ ਤੇ ਰਾਜ ਕਰਨ ਵਾਸਤੇ ਆਏ ਆ। ਚੰਗੀ ਪੜ੍ਹਾਈ ਕਰੋ, ਚੰਗੇ ਅਹੁਦੇ ਹਾਸਲ ਕਰੋ। ਕੀ ਰਾਜ ਯਾਰ ਕੱਲਾ ਏਦਾਂ ਥੋੜਾ ਵੀ ਵੱਖਵਾਦੀ ਬਣ ਕੇ ਰਾਜ ਹੋਣਾ। ਤੁਸੀਂ ਚੰਗੀ ਪੜ੍ਹਾਈ ਕਰੋ, ਕੁਰਸੀਆਂ ਤੇ ਬੈਠੋ ਨਾ ਯਾਰ, ਵੱਡੀਆਂ ਕੁਰਸੀਆਂ, ਕੋਈ ਐਸਐਸਪੀ, ਕੋਈ ਡੀਐਸਪੀ, ਕੋਈ ਆਈਜੀ ਲੱਗੇ, ਕੋਈ ਆਈਪੀਐਸ ਅਫਸਰ ਲੱਗੇ, ਤੇ ਕਿਉਂ ਨਹੀਂ ਸਾਡੀ ਛਵੀ ਦੁਨੀਆ 'ਚ ਬਣਦੀ ਯਾਰ? ਕਿ ਇਹਦੇ ਨਾਲ ਨਹੀਂ ਸਾਡਾ ਰਾਜ ਹੁੰਦਾ? ਇਹ ਰਾਜ ਅਸੀਂ ਇਕੱਲਾ ਝੰਡੇ ਚੁੱਕ ਕੇ, ਅਸੀਂ ਧਰਨੇ ਲਾ ਕੇ, ਮੋਰਚੇ ਲਾ ਕੇ, ਇਹਦੇ ਵਿੱਚ ਹੀ ਰਾਜ ਆ, ਮੈਂ ਨਹੀਂ ਇਹ ਚੀਜ਼ ਨੂੰ ਮੰਨਦਾ।
ਮੇਰਾ ਭਾਵੇਂ ਕੋਈ ਲੋਕ ਵਿਰੋਧ ਕਰਨ ਜਾਂ ਕੋਈ ਕਰਨ, ਮੈਨੂੰ ਇਸ ਚੀਜ਼ ਦਾ ਨੀ ਫਰਕ ਪੈਂਦਾ। ਤੁਹਾਨੂੰ ਪਤਾ ਹੀ ਆ, ਮੈਨੂੰ ਨਹੀਂ, ਮੈਂ ਇਹਨਾਂ ਚੀਜ਼ਾਂ ਦੀ ਪਰਵਾਹ ਨਹੀਂ ਕਰਦਾ। ਜਿੰਨਾ ਵਿਰੋਧ ਕਰਨਾ ਓਨਾ ਕਰੀ ਜਾਣਾ, ਹਨਾ।
ਬਾਬਾ ਜੀ, ਇੱਕ ਗੱਲ ਆ ਵੀ ਸੋਸ਼ਲ ਮੀਡੀਆ ਤੇ ਨਾ, ਮੈਂ ਪਹਿਲਾਂ ਹੀ ਜਿਵੇਂ ਤੁਸੀਂ ਵੀ ਕਿਹਾ ਵੀ ਵਿਊਜ਼ ਦੀ ਗੇਮ ਚੱਲ ਰਹੀ ਆ। ਇੱਕ ਪਾਸੇ ਕਹਿ ਰਹੇ ਆ ਵੀ ਹਰਜਿੰਦਰ ਨੂੰ ਸਖਤ ਤੋਂ ਸਖਤ, ਪੰਜਾਬੀ ਕਹਿ ਰਹੇ ਆ ਵੀ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ। ਮੈਂ ਇੱਕ ਕਿਸੇ ਦੀ ਪੋਸਟ ਪੜ੍ਹ ਰਿਹਾ ਸੀ ਕਿਸੇ ਵਿਅਕਤੀ ਦੀ, ਉਸ ਵਿਅਕਤੀ ਨੇ ਪੋਸਟ ਪਾਈ ਹੋਈ ਸੀ ਵੀ ਐਸੇ ਤਰੀਕੇ ਨਾਲ ਇਹ ਸੋਚੋ ਵੀ ਕੋਈ ਟਰੱਕ ਡਰਾਈਵਰ ਪ੍ਰਵਾਸੀ ਹੁੰਦਾ ਅਤੇ 3 ਪੰਜਾਬੀਆਂ ਦੀ ਜਾਨ ਚਲੀ ਜਾਂਦੀ ਤਾਂ ਵੀ ਅਸੀਂ ਉਹਨਾਂ ਦੇ ਹੱਕ 'ਚ ਖੜਨਾ ਸੀ। ਇਹ ਤਾਂ ਗੱਲਾਂ ਕਹੀਆਂ ਜਾ ਰਹੀਆਂ ਨੇ।
ਗੱਲ ਏਦਾਂ ਵਾ ਜੀ, ਵੇਖੋ ਸਭ ਤੋਂ ਪਹਿਲਾਂ ਤੇ ਮੈਂ ਹੁਣ ਜਿਹੜੀ ਗੱਲ ਕਹਿਣ ਲੱਗਾ ਬੜਿਆਂ ਦੀਆਂ ਚੀਕਾਂ ਨਿਕਲਦੀਆਂ। ਇਹ ਵੀਡੀਓ ਵਾਇਰਲ ਕਿਹਨਾਂ ਕੀਤੀ? ਆਪਣੇ ਬੰਦਿਆਂ ਨੇ।
ਆਪਣੇ ਬੰਦਿਆਂ ਨੇ, ਬਿਲਕੁਲ ਸਹੀ।
ਵਿਊ ਲੈਣ ਵਾਸਤੇ ਇਹਨਾਂ ਨੇ ਵੀਡੀਓ ਵਾਇਰਲ ਕੀਤੀ ਆ, ਇਹਨਾਂ ਨੇ ਕੋਈ ਇਨਸਾਫ ਦਿਵਾਉਣ ਵਾਸਤੇ ਨਹੀਂ। ਠੀਕ ਆ, ਸਾਨੂੰ ਹਿੰਦੂ ਸਿੱਖ ਹਿੰਦੂ ਸਿੱਖ ਹਿੰਦੂ ਸਿੱਖ ਕਹਿ ਕੇ ਪਾੜ ਦਿੰਦੇ ਆ, ਉੱਤੇ ਬੈਠੇ ਰਾਜ ਕਰੀ ਜਾਂਦੇ ਆ। ਵੇਖੋ ਬਾਈ, ਬਾਹਰ ਬੈਠੇ ਸਾਡੇ ਭਰਾ, ਵੇਖੋ ਸਾਨੂੰ ਨਹੀਂ, ਅਸੀਂ ਹਰ ਇੱਕ ਧਰਮ ਦਾ ਸਤਿਕਾਰ ਕਰਦੇ ਆ। ਕੰਵਰ ਸਾਹਿਬ ਤੁਹਾਨੂੰ ਪਤਾ ਹੀ ਆ, ਮੇਰਾ ਸਾਰਿਆਂ ਨਾਲ ਪ੍ਰੇਮ ਆ ਨਾ, ਜਿਹੜਾ ਪਿਆਰ ਨਾਲ ਮਿਲਦਾ ਆਪਾਂ ਉਹਨੂੰ ਛਾਤੀ ਨਾਲ ਲਾਉਂਦੇ ਆ ਨਾ, ਜਿਹੜਾ ਕੋਈ ਉੱਦਾਂ ਦਾ ਮਿਲਦਾ ਫਿਰ ਉਹਨੂੰ ਆਪਾਂ ਉਸ ਹਿਸਾਬ ਨਾਲ ਮਿਲ ਲੈਂਦੇ ਆ। ਪਰ ਇੱਕ ਗੱਲ ਆ, ਜਿੰਨਾ ਈਰਖਾ ਹੀ ਪਾ ਕੇ ਆਪਣਿਆਂ ਤੋਂ ਆਪਣਿਆਂ ਨੂੰ ਦੂਰ ਕੀਤਾ, ਘਾਟਾ ਵੀ ਓਨਾ ਵੱਡਾ ਝੱਲਦੇ ਪਏ ਆ। ਤੁਸੀਂ ਇਹ ਵੇਖੋ ਵੀ ਐਡਾ ਵੱਡਾ ਇੱਕ ਕਾਂਡ ਹੋ ਗਿਆ ਹਰਜਿੰਦਰ ਸਿੰਘ ਵਾਲਾ, ਤੁਸੀਂ ਵੇਖੋ ਪੰਜਾਬ 'ਚ ਕਿੰਨਾ ਕੁ ਰੌਲਾ, ਉਹਨਾਂ ਦੇ ਇਲਾਕੇ 'ਚ ਕਿੰਨਾ ਕੁ ਰੌਲਾ, ਦੱਸੋ ਮੈਨੂੰ ਕਿੰਨੇ ਕੁ ਲੀਡਰ ਜਿਹੜੇ ਉਹਨਾਂ ਨੇ ਕਹਿਤਾ ਵੀ ਹਰਸਿਮਰਤ ਕੌਰ ਨੇ ਮੇਰੇ ਹਿਸਾਬ ਨਾਲ ਸਵੇਰੇ ਕਿਹਾ, ਤੇ ਉਹ ਭਗਵੰਤ ਮਾਨ ਦਾ ਕੋਈ ਬਿਆਨ ਆਇਆ? ਭਗਵੰਤ ਮਾਨ ਨੂੰ ਚਾਹੀਦਾ ਇਸ ਚੀਜ਼ ਦੇ ਉੱਤੇ ਵੱਡਾ ਐਕਸ਼ਨ ਲਵੇ ਕਿ ਹਾਂ ਵੀ ਚਲੋ ਬਣਦੀ ਸਜ਼ਾ ਜਿਹੜੀ ਬਣਦੀ ਕੋਈ 6 ਮਹੀਨੇ ਸਾਲ ਦੀ ਦਿਓ। ਉਹਨੇ ਕਿਹੜਾ ਕੋਈ ਜਾਣ ਕੇ ਬੰਬ ਮਾਰੇ ਜਾਂ ਉਹਨੇ ਗੋਲੀਆਂ ਚਲਾਈਆਂ। ਦੇਖੋ ਜਿਹੜਾ ਬੰਦੇ ਆ ਰਹੇ ਆ, ਜਿਹੜੇ ਬੰਦੇ ਰਫ਼ਤਾਰ ਦੇ ਵਿੱਚ ਗੱਡੀ ਲੈ ਕੇ ਆਏ ਆ, ਸਾਹਮਣੇ ਟਰੱਕ ਆ, ਜਦੋਂ ਆਪਾਂ ਆਪਣੀ ਗੱਡੀ ਨੂੰ ਕੰਟਰੋਲ ਕਰਦੇ ਆ, ਆਪਣੇ ਆ ਜਿਹੜੇ ਭਗਾਨੇ ਜਿਹੇ ਬਾਹਰ ਆ ਜਾਂਦੇ, ਕੀ ਕਹਿੰਦੇ ਇਹਨਾਂ ਨੂੰ? Air bag.
Air bags ਬਾਹਰ ਆ
ਏਅਰ ਬੈਗ, ਹਾਂ, ਜਦੋਂ ਬ੍ਰੇਕ ਮਾਰਦੇ ਤੇ ਏਅਰ ਬੈਗ ਆਉਣੇ ਨਾ, ਉਹਨੂੰ ਦੋ ਕੁੜੀਆਂ ਸੀ, ਇੱਕ ਮੁੰਡਾ ਸੀ, ਮੈਨੂੰ ਸੁਣਨ ਚ ਆਇਆ, ਤੇ ਹੁਣ ਉਹ ਮਸਤੀ ਕਰਦੇ ਆ ਰਹੇ ਸੀ, ਹੋ ਸਕਦਾ ਵੀ ਉਹ ਮਸਤੀ ਮੁਸਤੀ ਦੇ ਵਿੱਚ ਉਹ ਜਿਹੜਾ ਬ੍ਰੇਕ ਦੀ ਥਾਂ ਤੇ ਰੇਸ ਤੇ ਪੈਰ ਰੱਖਤਾ, ਕੰਮ ਖਿੱਚਿਆ ਗਿਆ ਫਿਰ। ਜਿੰਨਾ ਕਸੂਰ ਹਰਜਿੰਦਰ ਸਿੰਘ ਦਾ, ਉਹਦੇ ਨਾਲ ਦੁੱਗਣਾ ਕਸੂਰ ਉਹਨਾਂ ਬੰਦਿਆਂ ਦਾ, ਮਰਨ ਵਾਲਿਆਂ ਦਾ। ਬਾਕੀ ਚਲੋ ਮਰਨ ਵਾਲਿਆਂ ਤੇ ਜਿਹੜੇ ਉਹਨਾਂ ਵਾਪਸ ਨਹੀਂ ਆਉਣਾ, ਦੁੱਖ ਸਾਨੂੰ ਵੀ ਬਹੁਤ ਆ, ਪਰ ਇਹ ਆ ਵੀ ਜਾਣ ਵਾਲੇ ਤੇ ਚਲ ਗਏ ਆ, ਪਰ ਯਾਰ ਇੰਨਾ ਵੀ ਧੱਕਾ ਨਾ ਕਰੋ ਵੀ ਤੁਸੀਂ ਆ ਜਿਹੜੇ ਰੌਲਾ ਪਾਈ ਜਾਂਦੇ 45 ਸਾਲ ਸਜ਼ਾ ਹੋ ਗਈ, 40 ਸਾਲ ਹੋਈ, ਏਦਾਂ ਦੀ ਕੋਈ ਗੱਲ ਨਹੀਂ ਹੋਈ। ਮੈਂ ਉਹਨਾਂ ਦੇ ਘਰੇ ਬਹਿ ਕੇ ਚੰਗੀ ਤਰ੍ਹਾਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰਕੇ ਆਇਆ, ਕੋਈ ਸਜ਼ਾ ਨਹੀਂ ਸੁਣਾਈ ਗਈ। ਇੱਕ ਬੇਨਤੀ ਹੋਰ ਕਰ ਦੇਵਾਂ ਸਾਰੇ ਭਰਾਵਾਂ ਨੂੰ, ਜਿੰਨੇ ਬਾਹਰ ਪ੍ਰਦੇਸ਼ ਪ੍ਰਦੇਸ਼ 'ਚ ਬੈਠੇ ਆ ਭਾਈ, ਉਹਨਾਂ ਨੇ ਵਕੀਲ ਕਰ ਲਿਆ ਵਾ, ਜਿਹੜੀ ਸੰਸਥਾ ਨੇ ਕੀਤਾ ਵਾ, ਉਹਨਾਂ ਨੇ ਆਪਣਾ ਨਾਮ ਗੁਪਤ ਰੱਖਿਆ, 1 ਕਰੋੜ ਰੁਪਈਆ ਉਧਰ ਦੇ ਵਕੀਲ ਨੂੰ ਦੇ ਦਿੱਤਾ ਗਿਆ ਵਾ। ਠੀਕ ਹੈ ਜੀ, ਤੇ ਉਹ ਵੀਰ ਦੇ ਸਾਈਨ ਕਰਾਉਣ ਵਾਸਤੇ ਪਹੁੰਚ ਚੁੱਕੇ ਆ, ਸਾਈਨ ਸ਼ੁਰੂ ਹੋ ਜਾਣਗੇ। ਬਸ ਤੁਸੀਂ ਕੁਛ ਨਾ ਕਰੋ, ਪੈਸੇ ਦੀ ਲੋੜ ਨਹੀਂ ਹੋ ਕਹਿੰਦੇ। ਤੇ ਮੇਰੇ ਵੱਲੋਂ ਇਹ ਤੁਸੀਂ ਸਿਰਫ ਨਾ ਬਈ ਵਧੀਆ ਸਭ ਕੁਝ ਚੜ੍ਹਦੀ ਕਲਾ ਵਾ, ਤੁਸੀਂ ਘਰ ਬੈਠੇ ਸਿਰਫ ਇੰਨਾ ਕਰ ਸਕਦੇ, ਜੇ ਹੋਰ ਕੁਝ ਨਹੀਂ ਕਰ ਸਕਦੇ ਪੰਜ ਪੰਜ ਵਾਰੀ ਮੂਲ ਮੰਤਰ ਕਰ ਲਓ, ਨਹੀਂ ਤੇ ਚੌਪਈ ਸਾਹਿਬ ਕਰ ਲਓ ਤੇ ਅਰਦਾਸ ਕਰੋ ਵੀ ਮਹਾਰਾਜ ਬੰਧਨ ਮੁਕਤ ਕਰੋ, ਹੋਰ ਉਹਨਾਂ ਨੂੰ ਕੁੱਖ ਨਹੀਂ ਚਾਹੀਦਾ।
ਹੂੰ। ਵਾਹ।
ਇਹ ਵੀ ਗੱਲ ਮੇਰੀ ਉਹਨਾਂ ਦੇ ਨਾਲ ਕੰਵਰ ਸਾਹਿਬ ਹੋਈ ਆ ਵੀ ਜੇ ਸਾਨੂੰ ਲੋੜ ਪੈਂਦੀ ਆ ਤੇ ਫਿਰ ਅਸੀਂ ਪੂਰਾ ਪਰਿਵਾਰ ਜਿਹੜਾ ਵਾ ਉਹ ਸੰਗਤ ਨੂੰ ਅਪੀਲ ਕਰਾਂਗੇ, ਤੇ ਜਿੰਨਾ ਚਿਰ ਪੂਰਾ ਪਰਿਵਾਰ ਨਹੀਂ ਨਾ ਆਉਂਦਾ ਓਨਾ ਚਿਰ ਮਤਲਬ ਕਿਸੇ ਨੂੰ ਵੀ ਕੋਈ ਪੈਸਾ ਨਾ ਪਾਇਆ ਜਾਵੇ, ਕਿ ਇਹ ਨਾ ਹੋਵੇ ਵੀ ਆਉਣ ਵਾਲੇ ਸਮੇਂ 'ਚ ਸਾਨੂੰ ਲੋੜ ਹੋਵੇ, ਅਸੀਂ ਸੰਗਤ ਨੂੰ ਕਹੀਏ ਵੀ ਸਾਡਾ ਸਾਥ ਦਿਓ ਤੇ ਅੱਗਿਓਂ ਸਾਨੂੰ ਜਵਾਬ ਇਹ ਮਿਲੇ ਵੀ ਅਸੀਂ ਤੇ ਪਹਿਲਾਂ ਹੀ ਤੁਹਾਨੂੰ ਬਹੁਤ ਸਾਰਾ ਪੈਸਾ ਪਾ ਚੁੱਕੇ ਹਾਂ।
ਹੂੰ। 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 ਹੂੰ।
ਠੀਕ ਹੈ ਜੀ, ਇਸ ਕਰਕੇ ਸਾਰਿਆਂ ਨੂੰ ਅਵੇਅਰ ਕਰੋ, ਜਿੰਨੇ ਭੈਣ ਭਰਾ ਇਸ ਚੀਜ਼ ਦੇ ਉੱਤੇ ਹਾਮੀ ਭਰਦੇ ਪਏ, ਜਿਹੜੀਆਂ ਪਟੀਸ਼ਨਾਂ ਪਟੂਸ਼ਨਾਂ ਨੂੰ ਕੈਂਸਲ ਕਰੋ, ਇਹਦੇ ਤੇ ਕੋਈ ਬੰਦਾ ਸਾਈਨ ਨਾ ਕਰੇ, ਇਹਦੇ ਨਾਲ ਕੋਈ ਮਸਲਾ ਹੱਲ ਨਹੀਂ ਹੋਣਾ।
ਹੂੰ।
ਇਹ ਖਾਸ ਕਰਕੇ ਉਹਨਾਂ ਨੇ ਮੈਨੂੰ ਆਪ ਕਿਹਾ, ਉਹਨਾਂ ਦਾ ਮੈਸੇਜ ਮੈਂ ਤੁਹਾਡੇ ਤੱਕ ਲਾ ਰਿਹਾ ਦਿਲਬਾਗ ਸਿੰਘ ਚੌਲ ਵੀਰ ਦਾ। ਠੀਕ ਹੈ।
ਜਿੱਥੇ ਪਟੀਸ਼ਨਾਂ ਦੀ ਗੱਲ ਹੈ ਉੱਥੇ ਕਈ NGOs ਵੀ ਅੱਗੇ ਆ ਗਈਆਂ ਨੇ, ਮਤਲਬ ਉਹਨਾਂ ਨੂੰ ਵੀ ਪੈਸੇ ਨਾ ਦਿੱਤੇ ਜਾਣ, ਤੁਸੀਂ ਸਿੱਧਾ ਤੌਰ ਤੇ ਇਹੀ ਗੱਲ ਕਹਿ ਰਹੇ ਹੋ?
ਨਹੀਂ, ਐਨਜੀਓ ਨੇ ਲੰਗਰ ਲਾਉਣਾ ਉੱਥੇ ਕਰਨਾ, ਐਨਜੀਓ ਨੇ ਉੱਥੇ ਕੰਮ ਵਕੀਲ ਦਾ ਵਾ।
ਹੂੰ।
ਏਦਾਂ ਤਾਂ ਮੈਂ ਵੀ ਕਹਿੰਦਾ ਫਿਰ ਮੈਂ ਜਾਨਾ ਜੀ, ਮੈਨੂੰ ਅਮਰੀਕਾ ਭੇਜੋ, ਟਿਕਟ ਭੇਜੋ, ਮੈਂ ਆ ਕੇ ਉੱਥੇ ਗੱਲਬਾਤ ਕਰਦਾ, ਮੈਂ ਉੱਥੇ ਜਾ ਕੇ ਵਕੀਲ ਕਰਦਾ। ਉਹ ਯਾਰ ਇਹ ਸਭ ਰੋਟੀਆਂ ਤੱਤੀਆਂ ਕਾਰਨ, ਰੋਟੀਆਂ ਦੇ ਕਾਰਨ ਹੀ ਆ, ਰੋਟੀਆਂ ਕਾਰਨ ਪੂਰੇ ਤਾਲ, ਜਿੱਦਾਂ ਮਹਾਰਾਜ ਨੇ ਕਿਹਾ। ਵੇਖੋ ਐਨਜੀਓ ਦਾ ਕੰਮ ਆ ਲੰਗਰ ਲੰਗਰ ਲਾਉਣ, ਜਿਹੜਾ ਕੰਮ ਕਰਨਾ ਵਾ ਉਹ ਕਰਨ, ਹਨਾ।
ਹੂੰ। ਹੂੰ।
ਜਿੱਦਾਂ ਆਪਾਂ ਜਾਣਦੇ ਹੀ ਆ ਉਧਰਲੇ ਪਾਸੇ ਰੱਬ ਤੁਹਾਡਾ ਭਲਾ ਕਰੇ ਵੀ ਸੁਲਤਾਨਪੁਰ ਲੋਧੀ ਵਾਲ ਲੋਕਾਂ ਨੂੰ ਲੋੜ ਆ ਲੰਗਰ ਦੀ, ਐਨਜੀਓ ਟੀਮਾਂ ਉੱਥੇ ਜਾਣਗੇ, ਐਨਜੀਓ ਟੀਮਾਂ ਨੇ ਇੱਥੇ ਆ ਕੇ ਕਰਨਾ।
ਹੂੰ।
ਇਹ ਅਰਦਾਸ ਬੇਨਤੀ ਕਰਨ ਉਹ ਭਰਾ ਸਾਡਾ ਬਾਹਰ ਆ ਜਾਵੇ, ਹੋਰ ਕਿਸੇ ਚੀਜ਼ ਦੀ ਲੋੜ ਹੈਗੀ ਭਾਈ, ਪੈਸਾ ਪੂਆ ਬਾਬੇ ਦੀ ਕਿਰਪਾ ਵਾ।
ਹੂੰ।
ਤੇ ਮਾਝੇ ਦੇ ਵਿੱਚ ਸਤਿਗੁਰੂ ਬਾਬਾ ਦੀਪ ਸਿੰਘ ਜੀ ਤੇ ਬਾਬਾ ਕਲਗੀਧਰ ਪਾਤਸ਼ਾਹ ਮਹਾਰਾਜ ਸਾਡਾ ਬੈਠਾ, ਬਾਬਾ ਨੋਹਰ ਸਿੰਘ ਬੈਠਾ, ਸ਼ਹੀਦ ਸਿੰਘ ਭਾਈ ਤਾਰੂ ਸਿੰਘ, ਇਹ ਉਹ ਧਰਤੀ ਆ ਜਿੱਥੇ ਸ਼ਹੀਦਾਂ ਦੀ ਧਰਤੀ ਆ। ਇੱਥੇ ਹਮੇਸ਼ਾ ਸੰਕਟ ਆਉਣ ਤੇ ਵੀ ਸਿੰਘ ਚੜ੍ਹਦੀ ਕਲਾ ਚ ਰਿਹਾ। ਤੇ ਬਾਕੀ ਮਾਵਾਂ ਨੂੰ ਹਮੇਸ਼ਾ ਦੁੱਖ ਜ਼ਿਆਦਾ ਹੁੰਦਾ, ਤੁਹਾਨੂੰ ਪਤਾ ਹੀ ਹੈ ਨਾ, ਮਾਂ ਜਿੱਡੀ ਮਰਜ਼ੀ ਦਲੇਰ ਹੋਵੇ ਉਹ ਹਰ ਇੱਕ ਸੰਕਟ ਝੱਲ ਲੈਂਦੀ ਆ, ਲੇਕਿਨ ਜਦੋਂ ਪੁੱਤ ਦੀ ਗੱਲ ਆਉਂਦੀ ਨਾ ਉੱਥੇ ਟੁੱਟ ਜਾਂਦੀ ਮਾਂ, ਉੱਥੇ ਪਿਓ ਵੀ ਟੁੱਟ ਜਾਂਦਾ।
ਹੂੰ। ਬਿਲਕੁਲ ਸਹੀ। ਤੁਸੀਂ ਉਹਨਾਂ ਦੀ ਮਾਤਾ ਜੀ ਨੂੰ ਮਿਲੇ ਹੋ? ਤੁਸੀਂ ਉਹਨਾਂ ਦੀ ਮਾਤਾ ਜੀ ਨੂੰ, ਉਹਦੇ ਭਰਾ ਨੂੰ?
ਮੈਂ ਬਾਈ ਜੀ ਦਰਸ਼ਨ ਮੈਂ ਮਿਲਿਆ ਸਾਰਿਆਂ ਨੂੰ, ਤੇ ਰਿਸ਼ਤੇਦਾਰ ਜਿਹੜੇ ਉਹਨਾਂ ਦੇ ਆਪਣੇ ਆ ਉਹ ਆ ਰਹੇ ਆ ਜਾ ਰਹੇ ਆ।
ਹੂੰ। ਹੂੰ।
ਵੇਖੋ ਬਾਈ ਜਿਨ੍ਹਾਂ ਨੂੰ ਦੁੱਖ ਹੁੰਦਾ ਉਹਨਾਂ ਨੇ ਆਉਣਾ ਹੀ ਹੈ ਹਨਾ। ਤੇ ਰੱਬ ਮਿਹਰ।
ਹਾਲਾਤ ਪਰਿਵਾਰ ਦੇ ਹਾਲਾਤ ਕੀ ਹੈ ਇਸ ਸਮੇਂ?
ਵੇਖੋ ਜੀ, ਮਾਤਾ ਉਹਨਾਂ ਦੀ ਜਿਹੜੀ ਆ ਨਾ ਉਹ ਮਤਲਬ ਇਸ ਟਾਈਮ ਬਹੁਤ ਜਿੱਦਾਂ ਕਹਿ ਸਕਦੇ ਆ ਸੋਗ ਦੇ ਵਿੱਚ ਆ ਮਾਤਾ ਜਿਹੜੀ ਆ।
ਹੂੰ। ਹੂੰ।
ਤੇ ਬਾਕੀ ਪਰਿਵਾਰ ਜਿਹੜਾ ਆ ਰਿਹਾ ਵਾ, ਹੋਰ ਵੀ ਮਿਲਣ ਵਾਲੇ ਜਿਹੜੇ ਆ ਉਹ ਆ ਰਹੇ ਆ, ਲੇਕਿਨ ਮਾਂ ਦਾ ਦੁੱਖ ਤੇ ਹੁਣ ਮਾਂ ਹੀ ਜਾਣਦੀ ਆ, ਆਪਾਂ ਕੰਵਰ ਜੀ ਸਾਰੇ ਹੀ ਜਾਣਦੇ ਆ ਨਾ।
ਹੂੰ।
ਤੇ ਜਿਹੜਾ ਮਾਂ ਦਾ ਦੁੱਖ ਆ ਉਹ ਮਾਂ ਹੀ ਜਾਣਦੀ ਹੁੰਦੀ, ਹੋਰ ਕੋਈ ਨਹੀਂ ਜਾਣਦਾ ਨਾ।
ਹੂੰ।
ਤੇ ਬਾਕੀ ਅਸੀਂ ਤੇ ਹੌਸਲਾ ਹੀ ਦੇ ਕੇ ਆਏ ਆ ਵੀ ਮਾਤਾ ਪਰਵਾਹ ਨਾ ਕਰ, ਅਸੀਂ ਜਿੰਨੇ ਜੋਗੇ ਹੈਗੇ ਆ, ਅਸੀਂ ਵੀ ਬਈ ਆਪਣੇ ਵੱਲੋਂ ਉਹਨਾਂ ਨੂੰ ਕਿਹਾ ਵੀ ਜਿੱਥੇ ਸਾਡੀ ਲੋੜ ਪੈਂਦੀ ਅਸੀਂ ਜਿੰਨੇ ਜੋਗੇ ਹੈਗੇ ਆ ਅਸੀਂ ਵੀ ਕਰਾਂਗੇ। ਬਾਕੀ ਪੰਜਾਬ ਵੀ ਜਿਹੜਾ ਵਾ, ਪੰਜਾਬ ਨੂੰ ਜਿੱਥੇ ਲੋੜ ਪਊਗੀ, ਇਹ ਪੰਜਾਬ ਏਦਾਂ ਦਾ ਕੰਵਰ ਸਾਹਿਬ, ਇੱਥੇ ਅਰਬਾਂ ਰੁਪਈਆ ਇਕੱਠਾ ਹੋ ਜਾਂਦਾ ਇੱਕ ਆਵਾਜ਼ ਦੇ ਉੱਤੇ।
ਹੂੰ ਹੂੰ
ਇਹਨਾਂ ਨੂੰ ਹਲੂਣੇ ਦੀ ਲੋੜ ਆ। ਇਹ ਨਾ ਸੁੱਤੇ ਆ ਅਸਲ 'ਚ, ਇਹਨਾਂ ਨੂੰ ਮਾੜਾ ਜਿਹਾ ਹਿਲਾਓਗੇ ਨਾ ਤੇ ਇਹ ਕਰੋੜਾਂ ਰੁਪਈਆ ਲੈ ਕੇ ਕੱਲਾ ਕੱਲਾ ਬੰਦਾ ਨਿੱਤਰ ਆਉਂਦਾ, ਦੱਸੋ ਕਿੱਥੇ ਲਾਉਣਾ, ਦੱਸੋ ਕਿੱਥੇ ਲਾਉਣਾ। ਇਹ ਉਹ ਪੰਜਾਬ ਦੀ ਧਰਤੀ ਆ, ਜਦੋਂ ਬੁਰਾ ਵਕਤ ਆਉਂਦਾ ਨਾ, ਇਹ ਨਹੀਂ ਵੇਂਹਦੇ ਵੀ ਇਹ ਹਿੰਦੂ ਆ, ਸਿੱਖ ਆ, ਮੁਸਲਮਾਨ, ਈਸਾਈ ਆ, ਉਦੋਂ ਬਾਬਾ ਜੀ ਛਾਲਾਂ ਮਾਰ ਮਾਰ ਕੇ ਅਗਾੜੀ ਆਉਂਦੇ ਆ। ਇਹ ਪੰਜਾਬ ਆ ਤੇ ਪੰਜਾਬ ਨੇ ਬੁਰੇ ਵਕਤ ਦੀਆਂ ਪਹਿਲਾਂ ਵੀ ਚੀਕਾਂ ਕਢਾਈਆਂ ਵਾ ਤੇ ਗਾਂਹ ਵੀ ਕਢਾਉਂਦਾ ਰਹੂਗਾ।
ਹੂੰ
ਬਸ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਿਹੜੇ ਪੰਜਾਬ ਦੇ ਲੋਕ, ਇਹਨਾਂ ਨੂੰ ਵੀ ਜਾਗਣ ਦੀ ਲੋੜ ਆ ਯਾਰ। ਤੁਸੀਂ ਕਮ ਸੇ ਕਮ ਜੇ ਸੋਸ਼ਲ ਮੀਡੀਆ ਤੇ ਤੁਸੀਂ ਇਨਫਲੂਐਂਸਰ ਬਣੇ ਫਿਰਦੇ ਤੇ ਭੌਂਕੋ ਥੋੜਾ ਜਿਹਾ, ਦੱਸੋ ਵੀ ਹਾਂ ਬਈ ਆਪਣੇ ਪੰਜਾਬ ਦਾ ਨੌਜਵਾਨ ਉਹਦੇ ਨਾਲ ਧੱਕਾ ਆ, ਆਪਾਂ ਸਾਰੇ ਭਰਾ ਖੜੀਏ। ਕੁਝ ਇਨਫਲੂਐਂਸਰਾਂ ਨੇ ਪਾਈਆਂ ਵੀਡੀਓ ਤੇ ਬਾਕੀ ਜਿਹੜੇ ਉਹ ਆਪਣੀਆਂ ਬੁੜੀਆਂ ਲੈ ਕੇ ਨੱਚੀ ਜਾਂਦੇ ਮੇਰੇ ਸਾਲੇ, ਉਹਨਾਂ ਨੂੰ ਵੀ ਚਾਹੀਦਾ ਵਾ ਵੀ ਉਹ ਵੀਡੀਓ ਪਾਉਣ, ਉਹ ਭਰਾ ਦੇ ਹੱਕ ਦੇ ਵਿੱਚ ਵੀ ਸਾਨੂੰ ਲੋੜ ਆ।
ਹੂੰ।
ਵੇਖੋ, ਮੈਂ ਕੋਈ ਵਿਊ ਲੈਣ ਵਾਸਤੇ ਨਹੀਂ ਕਹਿ ਰਿਹਾ ਲੋਕਾਂ ਨੂੰ, ਮੈਂ ਸਿਰਫ ਇੰਨਾ ਕਹਿੰਦਾ ਵਾ ਵੀ ਵੇਖੋ ਜੇ ਆਪਾਂ ਵਿਊ ਲੈ ਰਹੇ ਆ ਯਾਰ, ਚੰਗੇ ਕੰਮ ਵਾਸਤੇ ਵੀ ਤੁਸੀਂ ਕੋਈ ਕਰ ਲਓਗੇ ਜਾਂ ਹੁਣ ਬੁੜੀਆਂ ਨਚਾ ਨਚਾ ਪੈਸੇ ਇਕੱਠੇ ਕਰਨੇ ਆ।
ਹੂੰ।
ਠੀਕ ਆ, ਤੇ ਉਹ ਭਰਾ ਦੇ ਹੱਕ ਤੇ ਆਪਾਂ ਫਿਰ ਖੜੇ ਆ ਤੇ ਗਾਂਹ ਵੀ ਖੜੇ ਮਿਲਾਂਗੇ। ਬਾਕੀ ਬਾਬਾ ਮਿਹਰ ਕਰੇ, ਸਾਡੇ NRI ਭਰਾ ਵਾ, ਬਹੁਤ ਪਿਆਰ ਕਰਦੇ, ਮੈਂ ਉਹਨਾਂ ਦੇ ਕਹਿਣ ਤੇ ਵਿਸ਼ੇਸ਼ ਕਰਕੇ ਪਹੁੰਚਾ, ਕਿਉਂਕਿ ਜਿਹੜੀ ਲੁੱਟ ਖਸੁੱਟ ਹੋ ਰਹੀ ਹੈ ਅੱਜ ਸ਼ਾਮ ਨੂੰ ਰੁਕ ਜੂਗੀ। ਠੀਕ ਹੈ ਜੀ ਕੰਵਰ ਜੀ, ਅੱਜ ਸ਼ਾਮ ਨੂੰ ਜਦੋਂ ਮੈਂ ਵੀਡੀਓ ਅਪਲੋਡ ਕਰੂੰਗਾ ਨਾ ਬੋਲ ਕੇ, ਜਦੋਂ ਲਾਈਵ 'ਚ ਬੈਠੂੰਗਾ, ਤੇ ਉਹਦੇ ਵਿੱਚ ਹਰ ਵਰਗ ਦਾ ਬੰਦਾ, ਹਰ ਕੰਟਰੀ ਦਾ ਬੰਦਾ ਜਿਹੜਾ ਉਹ ਆਪਣੇ ਨਾਲ ਜੁੜਿਆ ਬਾਬੇ ਦੀ ਮਿਹਰ ਦੇ ਨਾਲ, ਹਨਾ।
ਅੱਛਾ। ਹੂੰ ਹੂੰ ਹੂੰ।
ਸੋ ਬੰਦਾ ਬਹਿ ਕੇ ਸੁਣਦਾ, ਫਿਰ ਤੁਹਾਨੂੰ ਪਤਾ ਹੀ ਹਰ ਕੰਟਰੀ ਦਾ ਬੰਦਾ ਹੁੰਦਾ।
ਹੂੰ।
ਉਦੋਂ ਫਿਰ ਉਹਨਾਂ ਨੂੰ ਇਹ ਗੱਲ ਦੱਸੀ ਜਾ ਵੀ 1 ਰੁਪਈਆ ਨਾ ਦਿਓ, ਜਿਨ੍ਹਾਂ ਨੂੰ ਦਿੱਤੇ ਆ ਨਾ ਉਹਨਾਂ ਦੇ ਅਕਾਊਂਟ ਨਸ਼ਰ ਕਰੋ ਵੀ ਆਹ ਅਕਾਊਂਟ 'ਚ ਹੀ ਪੈਸੇ ਪਾਏ ਆ।
ਬਿਲਕੁਲ ਬਿਲਕੁਲ ਸਹੀ।
ਠੀਕ ਹੈ ਜੀ, ਬਾਕੀ ਸਾਰਿਆਂ ਦਾ ਧੰਨਵਾਦ, ਚੜ੍ਹਦੀ ਕਲਾ ਚ ਰਹੋ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।